Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਸ ਮੁੱਦੇ ਤੇ ਅਸੀਂ ਖਾਸ ਤੌਰ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਮੁੱਦਾ ਹੈ ਨਸ਼ਿਆਂ ਦਾ ਮੁੱਦਾ। ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਦਹਾਕਿਆਂ ਤੋਂ ਪੰਜਾਬ ਦੀ ਤਰਾਸਦੀ ਰਿਹਾ ਹੈ ਤੇ ਵੱਖੋ ਵੱਖਰੀਆਂ ਸਰਕਾਰਾਂ ਇਸ ਮੁੱਦੇ ਤੇ ਨਸ਼ਿਆਂ ਦੇ ਉੱਤੇ ਠੱਲ ਪਾਉਣ ਦੀਆਂ ਬੇਜੋੜ ਕੋਸ਼ਿਸ਼ਾਂ ਵੀ ਕਰਦੀਆਂ ਰਹੀਆਂ ਨੇ। ਭਗਵੰਤ ਮਾਨ ਦੀ ਸਰਕਾਰ ਨੇ ਨਸ਼ਿਆਂ ਦੇ ਮੁੱਦੇ ਤੇ ਵੱਡਾ ਹੰਭਲਾ ਮਾਰਿਆ ਹੈ। ਲਗਾਤਾਰ ਗ੍ਰਿਫਤਾਰੀਆਂ ਵੀ ਹੋਈਆਂ ਨਸ਼ੇ ਦੇ ਸੁਦਾਗਰਾਂ ਦੀਆਂ, ਨਸ਼ਿਆਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਵੀ ਹੋਈਆਂ। ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਨਸ਼ੇ ਦੇ ਖਿਲਾਫ ਮੁਹਿੰਮਾਂ ਆਰੰਭੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਰੋਜ਼ਾਨਾ ਹੀ ਨਸ਼ੇ ਦੇ ਨਾਲ ਮੌਤਾਂ ਦੀਆਂ ਖਬਰਾਂ ਆ ਰਹੀਆਂ ਨੇ ਤੇ ਨਸ਼ੇ ਦੇ ਸੁਦਾਗਰਾਂ ਨੂੰ ਫੜਨ ਦੀਆਂ ਖਬਰਾਂ ਵੀ ਆ ਰਹੀਆਂ ਨੇ। ਭਾਵੇਂ ਕਿ ਨਸ਼ੇ ਦਾ ਮੁੱਦਾ ਹਾਲੇ ਵੀ ਪੰਜਾਬ ਦੇ ਵਿੱਚ ਹੈ, ਨਸ਼ਾ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਗਵਰਨਰ ਵੱਲੋਂ ਵੀ ਇੱਕ ਖਾਸ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਜਾਂ ਜਿਹੜੇ ਪਿੰਡ ਨਸ਼ਿਆਂ ਦੇ ਖਿਲਾਫ ਸਰਕਾਰ ਦੇ ਨਾਲ ਮੋਢੇ ਦੇ ਮੋਢਾ ਮੋਢਾ ਲਾ ਕੇ ਚੱਲਣਗੀਆਂ, ਨਸ਼ਿਆਂ ਦੇ ਖਿਲਾਫ ਕੰਮ ਕਰਨਗੀਆਂ, ਉਹਨਾਂ ਨੂੰ ਖਾਸ ਮਾਲੀ ਸਹਾਇਤਾ ਦਿੱਤੀ ਜਾਵੇਗੀ। ਇਹ ਸਾਰੇ ਮੁੱਦੇ ਨਹੀਂ, ਹੋਰ ਵੀ ਬਹੁਤ ਸਾਰੀਆਂ ਨਸ਼ਿਆਂ ਦੇ ਨਾਲ ਤੰਦਾਂ ਜੁੜਦੀਆਂ ਨੇ, ਨਸ਼ਿਆਂ ਦੇ ਨਾਲ ਹੋਰ ਵੀ ਬਹੁਤ ਸਾਰੇ ਮੁੱਦੇ ਜੁੜਦੇ ਨੇ, ਇਸ ਦੇ ਹੋਰ ਵੀ ਬਹੁਤ ਸਾਰੇ ਐਂਗਲ ਨੇ। ਸਾਡੇ ਨਾਲ ਇਸ ਖਾਸ ਮੁੱਦੇ ਦੇ ਉੱਪਰ ਵੱਖੋ ਵੱਖਰੇ ਐਂਗਲ ਤੋਂ ਗੱਲਬਾਤ ਕਰਨ ਦੇ ਲਈ wishav warta ਦੇ ਸੰਪਾਦਕ Divinderjit Singh ji Darshi ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਜਗਦੀਸ਼ ਜੀ, ਤੁਹਾਨੂੰ ਵੀ, wishav warta ਦੇ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਦਰਸ਼ੀ ਸਾਹਿਬ, ਇਹ ਮੁੱਦਾ ਜਿਹੜਾ ਹੈ ਉਹ ਪੰਜਾਬ ਦੇ ਗਵਰਨਰ ਦੇ ਬਿਆਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਵੱਡੀਆਂ ਸੁਰਖੀਆਂ ਦੇ ਵਿੱਚ ਆ ਗਿਆ ਹੈ। ਕੀ ਕਹਿਣਾ ਚਾਹੋਗੇ? ਰੋਜ਼ਾਨਾ ਹੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਹੈ ਜਿਹੜਾ ਅਖਬਾਰਾਂ ਦੀ ਸੁਰਖੀ ਵੀ ਬਣਦਾ, ਤੇ ਹੁਣ ਪੰਜਾਬ ਦੇ ਗਵਰਨਰ ਵੱਲੋਂ ਵੀ ਇਹ ਖਾਸ ਬਿਆਨ ਦਿੱਤਾ ਗਿਆ। ਇਸ ਬਿਆਨ ਬਾਰੇ ਕੀ ਕਹਿਣਾ ਕਹਿਣਾ ਚਾਹੋਗੇ ਤੇ ਮੌਜੂਦਾ ਜੋ ਹਾਲਾਤ ਨੇ ਉਹਨਾਂ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਗਦੀਸ਼ ਜੀ, ਗਵਰਨਰ ਪੰਜਾਬ ਨੇ ਬੇਸ਼ੱਕ ਕੱਲ ਬਿਆਨ ਦਿੱਤਾ ਵੀ ਜਿਹੜੀ ਪੰਚਾਇਤ ਨਸ਼ੇ ਤੋਂ ਰਹਿਤ ਕਰ ਦੂਗੀ ਆਪਦੇ ਪਿੰਡ ਨੂੰ, ਉਹਨੂੰ ਅਸੀਂ ਸਪੈਸ਼ਲ ਇਨਾਮ ਦੇਵਾਂਗੇ। ਚੰਗੀ ਗੱਲ ਹੈ, ਪਰ ਇਹ ਨਸ਼ਾ ਜਿਹੜਾ ਕਿ ਇੱਕ ਪੰਜਾਬ ਦੇ ਨਾਂ ਤੇ ਇੱਕ ਬਹੁਤ ਇੱਕ ਲਾਹਨਤ ਵਾਲਾ ਧੱਬਾ ਲੱਗਿਆ ਹੋਇਆ ਪੰਜਾਬ ਦੇ ਨਾਮ ਤੇ, ਉਹ ਨਸ਼ਾ ਹਾਲਾਂਕਿ ਜਗਦੀਸ਼ ਜੀ ਕੋਈ ਪੰਜਾਬ ਦੇ ਵਿੱਚ ਨਹੀਂ ਹੈ ਇਕੱਲੇ 'ਚ, ਇਹ ਨਸ਼ਾ ਦੁਨੀਆ ਭਰ ਦੇ ਵਿੱਚ ਹੈ।
ਜੀ
ਵੱਡੇ ਵੱਡੇ ਦੇਸ਼ ਜਿਹੜੇ ਕਿ ਕਹਿੰਦੇ ਆ ਵੀ ਇੱਥੇ ਹਵਾ ਵੀ ਸਾਨੂੰ ਪੁੱਛ ਕੇ ਆਉਂਦੀ ਹੈ, ਅਮਰੀਕਾ ਵਰਗੇ ਦੇਸ਼, ਆਸਟ੍ਰੇਲੀਆ ਜਿਹਨੂੰ ਕੋਈ ਸੜਕ ਨਹੀਂ ਲੱਗਦੀ, ਉਹਨਾਂ 'ਚ ਵੀ ਪੂਰੇ ਧੜੱਲੇ ਨਾਲ ਵਿਕ ਰਿਹਾ ਹੈ ਜਗਦੀਸ਼ ਜੀ। ਸਾਰੀਆਂ ਦੁਨੀਆ ਭਰ ਦੀਆਂ ਸਰਕਾਰਾਂ ਇਹਨੂੰ ਰੋਕਣ ਤੇ ਲੱਗੀਆਂ ਹੋਈਆਂ ਨੇ, ਪਰ ਤੁਸੀਂ ਇਹ ਦੇਖੋ ਇਹਨਾਂ ਸਰਕਾਰਾਂ ਤੋਂ ਉੱਤੇ ਇਹ ਨਸ਼ਾ ਚਲਾਉਣ ਵਾਲੇ ਲੋਕ ਕਿੰਨੇ ਤਾਕਤਵਰ ਨੇ। ਇਹ ਹਰ ਥਾਂ ਤੇ ਉਹ ਨਸ਼ਾ ਤੁਹਾਨੂੰ ਮਿਲ ਸਕਦਾ ਜੇ ਤੁਸੀਂ ਲੈਣਾ ਚਾਹੁੰਦੇ ਹੋ। ਹੁਣ ਆਪਾਂ ਗੱਲ ਕਰੀਏ ਪੰਜਾਬ ਦੀ। ਪੰਜਾਬ ਦੇ ਵਿੱਚ ਇਹ ਨਸ਼ੇ ਦੀ ਲਾਹਨਤ ਪਿਛਲੇ ਵੀਹ ਪੱਚੀ ਸਾਲਾਂ ਤੋਂ ਬਹੁਤ ਵਧੀ ਹੋਈ ਹੈ। ਤੁਸੀਂ ਇਹ ਦੇਖੋ ਵੀ ਜਦੋਂ ਪਿਛਲੇ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ, ਉਹਨਾਂ ਦੇ ਖਿਲਾਫ ਇਹੀ ਪ੍ਰਚਾਰ ਹੁੰਦਾ ਰਿਹਾ ਵੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਛੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਉਹਨਾਂ ਨੇ ਆਪਣੀ ਬਠਿੰਡੇ ਇੱਕ ਰੈਲੀ ਦੌਰਾਨ ਇਹ ਗੱਲ ਦਾ ਐਲਾਨ ਕੀਤਾ ਸੀ, ਪਰ ਉਹਨਾਂ ਨੇ ਜ਼ੋਰ ਬਹੁਤ ਲਾਇਆ, ਪਰ ਜਿਸ ਤਰ੍ਹਾਂ ਇਹ ਨਸ਼ਾ ਲੋਕਾਂ ਦੇ ਹੱਡਾਂ 'ਚ ਵਸ ਰਸ ਚੁੱਕਿਆ ਹੈ, ਵਸ ਚੁੱਕਿਆ ਹੈ, ਇਹਨੂੰ ਕੱਢਣ ਲਈ ਕੱਲੀਆਂ ਸਰਕਾਰਾਂ ਨਹੀਂ ਜਗਦੀਸ਼ ਜੀ, ਪੂਰੇ ਪੰਜਾਬੀਆਂ ਨੂੰ ਇੱਕ ਮਨ ਹੋ ਕੇ ਇਹਦੇ ਖਿਲਾਫ ਮੁਹਿੰਮ ਵਿੱਢਣੀ ਪਊਗੀ। ਇਹ ਲਾਹਨਤ ਤੋਂ ਫੇਰ ਹੀ ਛੁਟਕਾਰਾ ਮਿਲੂਗਾ। ਹੁਣ ਜੇ ਆਪਾਂ ਕਰੀਏ ਪਿਛਲੇ ਦੋ ਸਾਲਾਂ ਦੇ ਆਪਾਂ ਅੰਕੜੇ ਦੇਖੀਏ, ਭਗਵੰਤ ਮਾਨ ਸਰਕਾਰ ਸਭ ਤੋਂ ਵਧੀਆ ਫੈਸਲਾ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਕੀਤਾ ਕਿ ਇੱਕ ਬੇਦਾਗ ਪੁਲਿਸ ਅਫਸਰ ਨੂੰ ਪੰਜਾਬ ਦਾ ਡੀਜੀਪੀ ਲਾਇਆ। ਬੇਸ਼ੱਕ ਕੁਛ ਉਹਨਾਂ ਦੇ ਸਾਥੀ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਵਿਰੋਧਤਾ ਕੀਤੀ, ਪਰ ਉਹ ਵਿਰੋਧਤਾ ਉਹਨਾਂ ਦੀ ਸੀਨੀਅਰਟੀ ਕਰਕੇ ਸੀ, ਪਰ ਇਸ ਗੱਲ ਦੀ ਕੋਈ ਵਿਰੋਧਤਾ ਨਹੀਂ ਸੀ ਵੀ ਗੌਰਵ ਯਾਦਵ ਇੱਕ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਪੁਲਿਸ ਅਫਸਰ ਨੇ। ਉਹਨਾਂ ਨੇ ਪੂਰੀ ਤਨਦੇਹੀ ਨਾਲ ਇਸ ਪਾਸੇ ਆਪਣੇ ਆਪਦੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਲਾਇਆ ਹੋਇਆ ਹੈ, ਜਿਹਦਾ ਨਤੀਜਾ ਇਹ ਹੈ ਸਾਹਮਣੇ ਵੀ ਪਿਛਲੇ ਵੀਹ ਮਹੀਨਿਆਂ 'ਚ ਸਮਗਲਰਾਂ ਨੂੰ ਨੱਥ ਪਾਉਣ ਲਈ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ। ਹੁਣ ਤੱਕ ਦੋ ਸੌ ਕਰੋੜ ਰੁਪਏ ਦੀਆਂ ਚਾਲੀ ਚਾਰ ਸੌ ਪੰਜਾਹ ਤੋਂ ਵੱਧ ਜਾਇਦਾਦਾਂ ਜ਼ਬਤ ਕੀਤੀਆਂ ਜਾ ਚੁੱਕੀਆਂ ਜਗਦੀਸ਼ ਜੀ।
ਜੀ ਜੀ।
ਇਸ ਸਮੇਂ ਦੌਰਾਨ ਤੇਈ ਸੌ ਚੌਵੀ ਕਿਲੋਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ, ਬਾਈ ਸੌ ਉਨੱਤੀ ਕਿਲੋ ਅਫੀਮ ਫੜੀ ਗਈ ਹੈ, ਇੱਕ ਸੌ ਇੱਕ ਸੌ ਛੇ ਟਨ ਭੁੱਕੀ ਫੜੀ ਗਈ ਹੈ, ਛੱਬੀ ਸੌ ਤੇਰਾਂ ਕਿਲੋ ਗਾਂਜਾ ਫੜਿਆ ਗਿਆ ਹੈ, ਚਾਰ ਪੁਆਇੰਟ ਸੋਲਾਂ ਸਵਾ ਚਾਰ ਕਰੋੜ ਦੇ ਕਰੀਬ ਨਸ਼ੀਲੀਆਂ ਗੋਲੀਆਂ, ਟੀਕੇ, ਕੈਪਸੂਲ ਫੜੇ ਗਏ ਹੈ।
ਜੀ। ਜੀ।
ਪਰ ਜਿਹੜਾ ਸਭ ਤੋਂ ਵੱਡਾ, ਹੁਣ ਜਿਵੇਂ ਤੁਸੀਂ ਪਹਿਲਾਂ ਮੈਨੂੰ ਦੱਸਿਆ ਸੀ ਵੀ ਜਿਹੜਾ ਹਮਲਾ ਨਾ ਡਰੋਨਾਂ ਰਾਹੀਂ ਜਿਹੜਾ ਨਸ਼ਾ ਆ ਰਿਹਾ, ਉਹ ਵੀ ਬੀਐਸਐਫ ਦੇ ਪੰਜਾਬ ਪੁਲਿਸ ਨੇ ਇੱਕ ਸੌ ਸਤਾਸੀ ਡਰੋਨ ਵੀ ਫੜੇ ਆ।
ਜੀ।
ਪਰ ਇਸ ਗੱਲ ਦੇ ਬਾਵਜੂਦ ਜਗਦੀਸ਼ ਜੀ, ਹਾਲੇ ਤੱਕ ਵੀ ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚ ਨਸ਼ਾ ਸ਼ਰੇਆਮ ਵਿਕ ਰਿਹਾ ਜਗਦੀਸ਼ ਜੀ।
ਇੱਕ ਜੀ ਜੀ।
ਉਮੀਦ ਕਰਦੇ ਹਾਂ ਕਿਉਂਕਿ ਗਵਰਨਰ ਸਾਹਿਬ ਨੇ ਹੁਣ ਇਹ ਜਿਹੜਾ ਬਿਆਨ ਉਹਨਾਂ ਦਾ ਕੱਲ ਆਇਆ, ਉਸ ਬਿਆਨ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਐਂਟੀ ਡਰੋਨ ਟੈਕਨੋਲੋਜੀ ਕੋਈ ਲੈ ਕੇ ਆ ਰਹੇ ਨੇ, ਜਿਹੜੇ ਡਰੋਨ ਆ ਹੁਣ ਭਾਰਤੀ ਸਰਹੱਦ ਦੇ ਵਿੱਚ ਦਾਖਲ ਨਹੀਂ ਹੋ ਸਕਣਗੇ। ਕੁਝ ਇਸ ਤਰ੍ਹਾਂ ਦੀ ਟੈਕਨੋਲੋਜੀ ਭਾਰਤ ਦੀ ਸਰਕਾਰ ਲੈ ਕੇ ਆ ਰਹੀ ਆ, ਬਾਰਡਰ ਦੇ ਉੱਤੇ ਉਹ ਟੈਕਨੋਲੋਜੀ ਇੰਸਟਾਲ ਕੀਤੀ।
ਜਗਦੀਸ਼ ਜਗਦੀਸ਼ ਜੀ, ਇਹ ਗੱਲਾਂ ਸੁਣਦਿਆਂ ਨੂੰ ਆਪਾਂ ਨੂੰ ਬਹੁਤ ਸਮਾਂ ਹੋ ਗਿਆ।
ਜੀ।
ਇਹ ਵੀ ਕਿਹਾ ਜਾ ਰਿਹਾ ਹੈ ਵੀ ਵੀ ਆਹ ਨਸ਼ੇ ਖਿਲਾਫ ਆਹ ਕੁਝ ਹੋ ਰਿਹਾ, ਉਹ ਹੋ ਰਿਹਾ। ਤੁਸੀਂ ਇਹ ਦੇਖੋ, ਇਹ ਜਿਹੜਾ ਨਸ਼ਾ ਨਾ ਜਿਹੜਾ ਆਪਾਂ ਗਿਣਾਇਆ, ਇਹ ਸਿੰਥੈਟਿਕ ਨਸ਼ੇ ਤੋਂ ਬਗੈਰ ਦੱਸਿਆ ਆਪਾਂ, ਜਿਹੜਾ ਕਿ ਆਉਂਦਾ ਹੀ ਇਰਾਨ, ਅਫਗਾਨਿਸਤਾਨ ਤੇ ਪਾਕਿਸਤਾਨ ਇਹਦੇ ਸਰੋਤ ਨੇ, ਉੱਥੋਂ ਹੀ ਆਉਂਦਾ ਤੇ ਆਉਂਦਾ ਸਰਹੱਦ ਰਾਹੀਂ ਹੈ। ਆਪਣੀ ਸਾਢੇ ਚਾਰ ਸੌ ਜਿਹੜੀ ਕਿਲੋਮੀਟਰ ਲੰਮੀ ਸਰਹੱਦ ਆ ਪਾਕਿਸਤਾਨ ਨਾਲ, ਉਸ ਸਰਹੱਦ ਰਾਹੀਂ ਆਉਂਦਾ। ਕੋਈ ਉੱਥੋਂ ਕਈਆਂ ਨੇ ਸੁਰੰਗਾਂ ਪੱਟੀਆਂ ਹੋਈਆਂ ਨੇ, ਕੋਈ ਡਰੋਨ, ਹੁਣ ਤਾਂ ਡਰੋਨ ਰਾਹੀਂ ਤਾਂ ਹੁਣ ਆਇਆ ਚਾਰ ਪੰਜ ਸਾਲਾਂ ਤੋਂ, ਇਹ ਤਾਂ ਪਿਛਲੀ ਪਿਛਲੇ ਤੀਹ ਚਾਲੀ ਸਾਲਾਂ ਤੋਂ ਇਹ ਨਸ਼ੇ ਦੀ ਉਧਰੋਂ ਖੇਪ ਆ ਹੀ ਰਹੀ ਹੈ ਲਗਾਤਾਰ। ਉਹ ਤੁਸੀਂ ਇਹ ਦੇਖੋ ਵੀ ਸਰਹੱਦ ਤੇ ਕੰਡਿਆਲੀ ਤਾਰ ਵੀ ਲਾਤੀ ਸੈਂਟਰ ਸਰਕਾਰ ਨੇ ਹੈ ਜੀ, ਸਰਹੱਦ ਤੇ ਸਿਕਿਉਰਿਟੀ ਵੀ ਵਧਾਤੀ, ਪਰ ਨਸ਼ਾ ਫੇਰ ਆ ਰਿਹਾ ਹੈ।
ਜੀ,
ਤੁਸੀਂ ਜਿੰਨਾ ਮਰਜ਼ੀ ਨਸ਼ਾ ਜਦੋਂ ਮਰਜ਼ੀ ਆਰਡਰ ਕਰੋ, ਹਰ ਇੱਕ ਸ਼ਹਿਰ ਦੇ ਵਿੱਚ ਮੁਹੱਈਆ ਕਰਾਇਆ ਜਾਂਦਾ। ਇਹ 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 ਇੱਕ ਪੁਲਿਸ ਅਫਸਰ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ, ਉਹ ਕਹਿੰਦਾ ਵੀ ਇੰਨੇ ਇੰਨੇ ਉਹਨਾਂ ਦੇ ਹੱਥ ਮਜ਼ਬੂਤ ਹੈ ਸਮਗਲਰਾਂ ਦੇ, ਉਹ ਪਰਵਾਹ ਹੀ ਨਹੀਂ ਕਿਸੇ ਦੀ ਉਹਨਾਂ ਨੂੰ, ਉਹ ਬੇਧੜਕ ਹੋ ਕੇ, ਬੇਖੌਫ ਹੋ ਕੇ, ਬੇਸ਼ੱਕ ਪੁਲਿਸ ਬਹੁਤ ਬਹੁਤ ਚੁਸਤ ਹੋ ਕੇ, ਮੁਸਤੈਦ ਹੋ ਕੇ, ਕਈ ਅੱਜ ਤੁਸੀਂ ਦੇਖੋ ਵੀ ਇੰਨਾ ਨਸ਼ਾ ਫੜਿਆ, ਇੰਨੇ ਸਮਗਲਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਨੇ, ਹੁਣ ਵੀ ਪੂਰੀ ਮੁਹਿੰਮ ਚੱਲੀ ਹੋਈ ਹੈ, ਪਰ ਫਿਰ ਨਸ਼ਾ ਆ ਕਿੱਥੋਂ ਰਿਹਾ, ਉਹ ਨਹੀਂ ਰੁਕ ਰਿਹਾ। ਇਸ ਦੇ ਨਾਲ ਹੀ ਤੁਸੀਂ ਇਹ ਦੇਖੋ, ਨਸ਼ੇ ਨਾਲ ਜਿਹੜਾ ਪੰਜਾਬ ਬਰਬਾਦ ਹੋ ਰਿਹਾ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਇੰਨਾ ਇਹਨੇ ਆਪਣੇ ਪੰਜਾਬ ਦੇ ਜਵਾਨਾਂ ਦੀ ਬਲੀ ਲੈਣੀ ਸ਼ੁਰੂ ਕੀਤੀ ਹੋਈ ਹੈ। ਤੁਸੀਂ ਇਹ ਦੇਖੋ ਵੀ ਜਿੰਨੇ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ ਨੇ ਜਗਦੀਸ਼ ਜੀ, ਉਹਨਾਂ 'ਚ ਸਭ ਨਾਲੋਂ ਵੱਧ ਨੌਜਵਾਨਾਂ ਦੀ ਮੌਤ ਹੈ। ਜਿਹੜੇ ਕਿ ਨੌਜਵਾਨ ਨੂੰ ਨਸ਼ੇ ਦੀ ਲੋੜ ਨਹੀਂ, ਉਹਦੇ 'ਚ ਜਵਾਨੀ ਦਾ ਨਸ਼ਾ ਹੀ ਬਹੁਤ ਹੁੰਦਾ। ਪਰ ਤੁਸੀਂ ਇਹ ਦੇਖੋ ਵੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੋਣ ਕਾਰਨ, ਪੜ੍ਹਾਈ ਵਧੀਆ ਨਾ ਹੋਣ ਕਾਰਨ, ਘਰਾਂ ਦੇ ਮਾਹੌਲ ਵਧੀਆ ਨਾ ਹੋਣ ਕਾਰਨ, ਮਾਂ ਪਿਓ ਦੀ ਬੱਚਿਆਂ ਲਈ ਅਣਦੇਖੀ ਕਾਰਨ ਇਹ ਨਸ਼ਾ ਵੱਧਦਾ ਹੀ ਜਾ ਰਿਹਾ ਹੈ ਪੰਜਾਬ ਸਰਕਾਰ ਨੇ ਹੁਣ ਠੀਕ ਹੈ ਬਹੁਤ ਵੱਡੇ ਪੱਧਰ ਤੇ ਸਟੈਪ ਚੱਕੇ ਹੈ।
ਜੀ।
ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਪੰਜਾਬ ਨੇ, ਉਹਨਾਂ ਨੇ ਤਹੱਈਆ ਕੀਤਾ ਵੀ ਹੁਣ ਮੇਰੇ ਕੋਲੇ ਕੋਈ ਬਹਾਨਾ ਨਹੀਂ ਕੋਈ। ਆਪਾਂ ਪਹਿਲਾਂ ਵੀ ਇਹ ਕਹਿ ਚੁੱਕੇ ਹਾਂ ਵੀ ਮੁੱਖ ਮੰਤਰੀ ਨੇ ਕਿਹਾ ਵੀ ਇਹਦੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ।
ਵੀ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ।
ਜੀ।
ਖਤਮ ਤਾਂ ਨਹੀਂ ਹੁੰਦਾ ਖੈਰ, ਇਹ ਘਟ ਹੀ ਜਾਵੇ। ਇਹ ਜਿਹੜੇ ਲੱਗ ਗਏ ਆ ਲੋਕ, ਇਹਨਾਂ ਨੂੰ ਵੀ ਪਿੱਛੇ ਹਟਾਉਣਾ ਹੁਣ ਬਹੁਤ ਮੁਸ਼ਕਲ ਹੈ ਜਗਦੀਸ਼ ਜੀ।
ਜੀ ਜੀ।
ਹੁਣ ਪੰਜਾਬ ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ, ਹੁਣ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਗਵਰਨਰ ਸਾਹਿਬ ਕਰ ਰਹੇ ਹੈ। ਇਹ ਪੰਜਾਬ ਸਰਕਾਰ ਦਾ ਹੀ ਉੱਦਮ ਹੈ ਵੀ ਜਿਹੜੀ ਪੰਚਾਇਤ ਆਪਦੇ ਪਿੰਡ ਚੋਂ ਨਸ਼ਾ ਖਤਮ ਕਰਾਊਗੀ, ਉਹਨੂੰ ਸਪੈਸ਼ਲ ਇਨਾਮ ਦਿੱਤਾ ਜਾਊਗਾ। ਇੱਕ ਬਹੁਤ ਵਧੀਆ ਸਟੈਪ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ। ਪੰਜਾਬ ਸਰਕਾਰ ਲੱਗਦਾ ਵੀ ਹੁਣ ਨਸ਼ੇ ਨੂੰ ਥੋੜੀ ਜੀ ਨੱਥ ਪਾਊਗੀ। ਹਾਂਜੀ ਜਗਦੀਸ਼ ਜੀ।
ਪੰਜਾਬ ਦੇ ਵਿੱਚ ਅਫੀਮ ਅਫੀਮ ਦੀ ਖੇਤੀ, ਜਿਹਨੂੰ ਆਪਾਂ ਡੋਡਿਆਂ ਦੀ ਖੇਤੀ ਕਹਿੰਦੇ ਆ, ਉਹਨੂੰ ਲੈ ਕੇ ਇੱਕ ਬੜੇ ਵੱਡੇ ਪੱਧਰ ਤੇ ਸਮਾਜਿਕ ਵੀ ਤੇ ਸਿਆਸੀ ਲੋਕ ਵੀ ਉਹਦੇ ਹੱਕ ਦੇ ਵਿੱਚ ਜਿਹੜੇ ਆ ਉਹ ਆਵਾਜ਼ ਦਿੰਦੇ ਆ, ਬਹੁਤ ਸਾਰੇ ਲੋਕ ਇਹਦਾ ਸਮਰਥਨ ਕਰ ਰਹੇ ਆ। ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਨਸ਼ੇ ਨੂੰ ਵੀ, ਜਿਹੜਾ ਪਰੰਪਰਾਗਤ ਪੰਜਾਬ ਦਾ ਨਸ਼ਾ ਮੰਨਿਆ ਜਾਂਦਾ ਅਫੀਮ ਭੁੱਕੀ, ਇਹਦੇ ਸਮਰਥਨ ਦੇ ਵਿੱਚ ਜਿਹੜੇ ਲੋਕ ਆ ਰਹੇ ਆ, ਕਿਵੇਂ ਦੇਖਦੇ ਹੋ ਉਹਨੂੰ? ਕੀ ਇਹ ਸਹੀ ਹੈ ਜਾਂ ਇਹ ਬਾਕੀ ਨਸ਼ਿਆਂ ਦੀ ਤਰ੍ਹਾਂ ਹੀ ਇਹ ਨਸ਼ਾ ਵੀ ਓਨਾ ਹੀ ਖਤਰਨਾਕ ਹੈ?
ਜਗਦੀਸ਼ ਜੀ, ਨਸ਼ਾ ਤਾਂ ਹਰ ਇੱਕ ਨਸ਼ਾ ਖਤਰਨਾਕ ਹੈ
ਜੀ।
ਇਹ ਜਿਹੜੇ ਲੋਕ ਇਸ ਗੱਲ ਦੇ ਹਾਮੀ ਨੇ ਨਾ, ਉਹ ਇਸ ਗੱਲ ਦੇ ਤਾਂ ਹਾਮੀ ਨੇ ਵੀ ਜਿਹੜਾ ਸਿੰਥੈਟਿਕ ਨਸ਼ਾ ਵਿਕ ਰਿਹਾ, ਜਿਹੜਾ ਬੱਚਿਆਂ ਦੀ, ਨੌਜਵਾਨਾਂ ਦੀ ਜਾਨ ਦਾ ਜੋਖਮ ਬਣਿਆ ਹੋਇਆ, ਵੀ ਜਿਹਦੇ ਨਾਲ ਜਾਨਾਂ ਜਾ ਰਹੀਆਂ ਨੇ, ਫੀਮ ਨਾਲ ਜਾਨ ਨਹੀਂ ਜਾਂਦੀ, ਉਹ ਇਸ ਕਰਕੇ ਇਸ ਗੱਲ ਦੇ ਹਾਮੀ ਨੇ।
ਜੀ ਜੀ
ਪਰ ਆਪਾਂ ਇਸ ਗੱਲ ਦੇ ਜਗਦੀਸ਼ ਜੀ ਹਾਮੀ ਨਹੀਂ ਆ। ਨਸ਼ਾ ਆਪਾਂ ਖਤਮ ਕਰਨਾ, ਪੰਜਾਬ ਦੇ ਗਲੋਂ ਨਸ਼ੇ ਨੂੰ ਲਾਹੁਣਾ। ਆਪਾਂ ਇੱਕ ਨਸ਼ਾ ਛੱਡ ਕੇ ਦੂਜੇ ਨਸ਼ੇ ਵੱਲ ਨਹੀਂ ਲੋਕਾਂ ਨੂੰ ਲੈ ਕੇ ਜਾਣਾ। ਆਪਾਂ ਇਹ ਕਿਉਂ ਨਹੀਂ ਮੁਹਿੰਮ ਚਲਾਉਂਦੇ ਵੀ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਆਪਾਂ ਪਹਿਲਾਂ ਆਪਦੇ ਘਰ ਤੋਂ ਸ਼ੁਰੂ ਕਰੀਏ।
ਜੀ
ਜੇ ਸਾਡੇ ਘਰ ਦੇ ਵਿੱਚ ਕੋਈ ਨਸ਼ਾ ਕਰਦਾ, ਅਸੀਂ ਉਹਨੂੰ ਰੋਕੀਏ, ਉਹਨੂੰ ਸਾਂਭੀਏ, ਉਹਨੂੰ ਨਸ਼ੇ ਤੋਂ ਮੁਕਤ ਕਰੀਏ। ਪਹਿਲਾਂ ਤਾਂ ਆਪਾਂ ਨੂੰ ਆਪਣੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਆਪਣੇ ਆਪਣੇ ਪਰਿਵਾਰ ਤੋਂ ਨਸ਼ਾ ਖਤਮ ਕਰਨਾ ਸ਼ੁਰੂ ਕਰੀਏ। ਜਿੰਨਾ ਚਿਰ ਇਹ ਨਹੀਂ ਹੋਊਗਾ, ਕੋਈ ਹੋਰ ਕੋਈ ਵੀ ਬਦਲ ਨਹੀਂ ਹੋਣਾ। ਕੱਲੀਆਂ ਸਰਕਾਰਾਂ ਇਹ ਕੰਮ ਨਹੀਂ ਕਰ ਸਕਦੀਆਂ। ਆਪਾਂ ਨੂੰ ਪਿਛਲੇ ਪੱਚੀ ਸਾਲ ਹੋ ਗਏ ਸਰਕਾਰਾਂ ਆਉਂਦੀਆਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਚੋਂ ਨਸ਼ਾ ਖਤਮ ਕੀਤਾ ਜਾਵੇ, ਪੰਜਾਬ ਚੋਂ, ਸਾਡੇ ਪਿੰਡ ਚੋਂ, ਸਾਡੇ ਸ਼ਹਿਰ ਚੋਂ, ਪਰ ਅਸੀਂ ਆਪ ਉਹ ਉੱਦਮ ਨਹੀਂ ਕਰਦੇ ਜਗਦੀਸ਼ ਜੀ। ਜਿੰਨਾ ਚਿਰ ਅਸੀਂ ਆਪ ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ, ਆਪਣੇ ਮੁਹੱਲੇ ਤੋਂ ਸ਼ੁਰੂ ਕਰਕੇ, ਆਪਣੇ ਪਿੰਡ ਤੋਂ ਸ਼ੁਰੂ ਕਰਕੇ, ਆਪਣੇ ਸ਼ਹਿਰ ਤੋਂ ਸ਼ੁਰੂ ਕਰਕੇ ਨਹੀਂ ਅੱਗੇ ਆਉਂਦੇ, ਓਨਾ ਚਿਰ ਨਸ਼ਾ ਖਤਮ ਹੋਣ ਵਾਲਾ ਨਹੀਂ ਹੈ ਜਗਦੀਸ਼ ਜੀ। ਆਪਾਂ ਨੂੰ ਪੰਜਾਬ ਪੁਲਿਸ ਦੇ ਨਾਲ, ਜਿਹੜੀ ਕਿ ਹੁਣ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਵੀ ਸਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਨਾ ਰਵੇ, ਸਾਡੇ ਇਲਾਕੇ 'ਚ ਕੋਈ ਨਸ਼ਾ ਖਾਣ ਵਾਲਾ ਨਾ ਹੋਵੇ, ਪਰ ਉਹ ਓਨਾ ਚਿਰ ਨਹੀਂ ਲਾਹੇਵੰਦਾ ਹੋਊਗਾ ਜਿੰਨਾ ਚਿਰ ਅਸੀਂ ਪੁਲਿਸ ਦੇ ਨਾਲ ਰਲ ਕੇ ਇਸ ਮੁਹਿੰਮ ਨੂੰ ਕਾਮਯਾਬ ਨਹੀਂ ਕਰਦੇ। ਜਗਦੀਸ਼ ਜੀ।
ਜੀ, ਪਿਛਲੇ ਚਾਰ ਪੰਜ ਸਾਲਾਂ ਤੋਂ ਇੱਕ ਵੱਖਰੇ ਤਰ੍ਹਾਂ ਦਾ ਟ੍ਰੈਂਡ ਸਾਹਮਣੇ ਆਇਆ ਕਿ ਔਰਤਾਂ ਤੇ ਕੁੜੀਆਂ ਵੀ ਨਸ਼ਿਆਂ ਦੇ ਵਿੱਚ ਹੁਣ ਜਿਹੜੀਆਂ ਉਹ ਗਰਕ ਹੋਣ ਲੱਗੀਆਂ ਨੇ। ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀਆਂ ਨੇ ਜਿਹਦੇ ਵਿੱਚ ਔਰਤਾਂ, ਬੱਚੀਆਂ, ਸਕੂਲੀ ਵਿਦਿਆਰਥਣਾਂ ਨਸ਼ੇ ਕਰਦੀਆਂ ਨਜ਼ਰ ਆਉਂਦੀਆਂ ਨੇ।
ਜੀ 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 ਜੀ
ਇਹਦੇ ਨਾਲ ਦੀ ਨਾਲ ਛੋਟੇ ਬੱਚੇ ਜਿਹੜੇ ਸਕੂਲਾਂ ਦੇ ਬੱਚੇ ਨੇ, ਦਸਵੀਂ, ਬਾਰ੍ਹਵੀਂ, ਅੱਠਵੀਂ, ਇੱਥੋਂ ਤੱਕ ਛੇਵੀਂ, ਸੱਤਵੀਂ ਕਲਾਸ ਦੇ ਬੱਚੇ ਵੀ ਨਸ਼ੇ ਦੇ ਵਿੱਚ ਗਰਕ ਹੁੰਦੇ ਦੇਖੇ ਗਏ ਨੇ।
ਜੀ ਜੀ
ਕਿਵੇਂ ਦੇਖਦੇ ਹੋ ਇਹ ਰੀਸੈਂਟ ਟ੍ਰੈਂਡਸ ਦਾ ਕਾਰਨ ਕੀ ਹੈ?
ਜੀ
ਮਰਦਾਂ ਤੋਂ ਇਹ ਜਿਹੜੀ ਸਮੱਸਿਆ ਔਰਤਾਂ ਵੱਲ ਵੀ ਸ਼ਿਫਟ ਹੋ ਗਈ, ਛੋਟੇ ਬੱਚਿਆਂ ਵੱਲ ਵੀ ਆ ਗਈ। ਕੀ ਇਸ ਦੇ ਕੋਈ ਸਮਾਜਿਕ ਕਾਰਨ ਵੀ ਨੇ ਜਾਂ ਪਰਿਵਾਰਾਂ ਦੇ ਵਿੱਚ ਕੋਈ ਇਦਾਂ ਦੀਆਂ ਸਮੱਸਿਆਵਾਂ ਪੈਦਾ ਹੋ ਗਈਆਂ ਜਿਹੜੇ ਬੱਚੇ ਤੇ ਔਰਤਾਂ ਵੀ ਇਹਦੇ ਵੱਲ, ਨਸ਼ਿਆਂ ਵੱਲ ਜਿਹੜੀਆਂ ਉਹ ਆਕਰਸ਼ਿਤ ਹੋ ਗਈ?
ਜੀ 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 ਤੁਸੀਂ ਇਹ ਦੇਖੋ, ਆਪਾਂ ਪਹਿਲਾਂ ਵੀ ਇਹ ਕਹਿ ਚੁੱਕੇ ਹਾਂ, ਇਹ ਦੇਖੋ ਵੀ ਤੁਸੀਂ ਪਰਿਵਾਰਾਂ ਦੇ ਵਿੱਚ ਬੱਚਿਆਂ ਦੇ ਸਾਹਮਣੇ ਨਸ਼ੇ ਕਰਦੇ ਹੋ, ਜਿਹੜਾ ਵੀ ਕੰਮ ਤੁਸੀਂ ਕਰੋਗੇ ਉਹਨਾਂ ਦਾ ਅਸਰ ਬੱਚਿਆਂ ਤੇ ਪਊਗਾ ਹੀ ਪਊਗਾ। ਜਗਦੀਸ਼ ਜੀ, ਜਦੋਂ ਤੁਸੀਂ ਬੱਚਿਆਂ ਦੇ ਸਾਹਮਣੇ ਨਸ਼ਾ ਕਰਦੇ ਹੋ, ਬੱਚਾ ਉਹ ਦੇਖ ਕੇ ਉਹ ਵੀ ਕਰਦਾ ਔਰ ਉਹਦਾ ਵੀ ਦਿਲ ਕਰਦਾ ਵੀ ਮੈਂ ਵੀ ਪੀ ਕੇ ਦੇਖਾਂ ਇਹਦੇ ਵਿੱਚ ਕੀ ਹੈ। ਇਸੇ ਤਰ੍ਹਾਂ ਹੀ ਅਸੀਂ ਪਹਿਲਾਂ ਜਿਹੜਾ ਕਿ ਫੀਮ ਤੇ ਸ਼ਰਾਬ ਦਾ ਨਸ਼ਾ ਸੀ, ਅਸੀਂ ਵੀ ਆਪਣੇ ਘਰੋਂ ਹੀ ਆਪਣੇ ਫਾਦਰ ਸਾਹਿਬ ਨੂੰ, ਗ੍ਰੈਂਡਫਾਦਰ ਨੂੰ, ਚਾਚੇ ਨੂੰ, ਤਾਏ ਨੂੰ, ਮਾਮੇ ਨੂੰ ਦੇਖ ਕੇ ਨਸ਼ਾ ਕਰਦੇ ਰਹੇ ਹਾਂ। ਹੁਣ ਇਹ ਦੂਸਰੇ ਨਸ਼ੇ ਅੱਗੇ ਆ ਗਏ ਕਿਉਂਕਿ ਇਹ ਇਹ ਆਸਾਨੀ ਨਾਲ ਮਿਲ ਰਹੇ ਹੈ। ਇਹਨਾਂ ਤੇ ਤੁਸੀਂ ਦੇਖੋ, ਇਹਨਾਂ ਦੀ ਕੋਈ ਖੁਸ਼ਬੂ ਨਹੀਂ ਆਉਂਦੀ। ਸ਼ਰਾਬ ਪੀਓਗੇ ਤਾਂ ਘਰਦਿਆਂ ਨੂੰ ਪਤਾ ਲੱਗ ਜਾਂਦਾ, ਮੂੰਹ ਦੇ ਵਿੱਚੋਂ ਸਮੈਲ ਆਉਂਦੀ ਹੈ। ਇਹਨਾਂ ਨਸ਼ਿਆਂ ਦੀ ਕੋਈ ਸਮੈਲ ਨਹੀਂ ਹੈ। ਇਹ ਇਹਨਾਂ ਗੱਲਾਂ ਕਰਕੇ ਵੀ ਇਹ ਲੋਕ ਇੱਧਰ ਨੂੰ ਭੱਜ ਰਹੇ ਆ, ਨੌਜਵਾਨ ਤਬਕਾ ਜ਼ਿਆਦਾ ਭੱਜ ਰਿਹਾ, ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ। ਮੌਤਾਂ ਵੀ ਜ਼ਿਆਦਾ ਨੌਜਵਾਨਾਂ ਦੀਆਂ ਹੋ ਰਹੀਆਂ ਨੇ। ਇਸ ਦੇ ਨਾਲ ਹੀ ਜਦੋਂ ਤੁਸੀਂ ਇਹ ਦੇਖਦੇ ਹੋ ਅੱਜ ਕੱਲ੍ਹ ਲੜਕਾ ਤੇ ਲੜਕੀ ਬਰਾਬਰ ਦਾ ਰੁਤਬਾ ਰੱਖਦੇ ਆ ਜਗਦੀਸ਼ ਜੀ, ਉਹ ਪੁਰਾਣੀਆਂ ਗੱਲਾਂ ਗਈਆਂ ਵੀ ਲੜਕੀ ਘੱਟ ਹੈ ਤੇ ਮੁੰਡਾ ਜ਼ਿਆਦਾ ਹੈ। ਹੁਣ ਮੁੰਡਾ ਤੇ ਕੁੜੀ ਬਰਾਬਰ ਦੀਆਂ ਧਿਰਾਂ ਨੇ, ਕਾਨੂੰਨੀ ਉਹਨਾਂ ਨੂੰ ਮਾਨਤਾ ਮਿਲ ਗਈ ਹੈ, ਓਨੀ ਓਨੀ ਜਾਇਦਾਦ ਮੁੰਡੇ ਨੂੰ ਮਿਲਦੀ ਹੈ ਪਿਓ ਦੀ, ਓਨੀ ਕੁੜੀ ਨੂੰ ਮਿਲਦੀ ਹੈ। ਹੁਣ ਉਹ ਗੱਲਾਂ ਪੁਰਾਣੀਆਂ ਖਤਮ ਹੋ ਗਈਆਂ ਵੀ ਅੱਗੇ ਮੁੰਡੇ ਨੂੰ ਹੀ ਸਾਰਾ ਕੁਝ ਜਾਂਦਾ ਹੁੰਦਾ ਸੀ, ਕੁੜੀਆਂ ਨੂੰ ਤਾਂ ਵਿਆਹ ਕੇ ਤੋਰ ਦਿੰਦੇ ਸੀ। ਹੁਣ ਕਿਉਂਕਿ ਬਰਾਬਰ ਆ, ਹੁਣ ਬਰਾਬਰ ਕੁੜੀ ਵੀ ਉਹੀ ਕੰਮ ਕਰਦੀ ਹੈ ਜਿਹੜਾ ਕਿ ਮੁੰਡਾ ਕਰਦਾ। ਉਹ ਕਹਿੰਦੀ ਅਸੀਂ ਕਿਉਂ ਘੱਟ ਆ ਕਿਸੇ ਨਾਲੋਂ। ਇਹ ਜਿਹੜਾ ਬਰਾਬਰੀ ਦਾ ਰੁਤਬਾ ਆਇਆ ਨਾ, ਇਹਦੇ ਕਰਕੇ ਵੀ ਤੁਹਾਨੂੰ ਐ ਲੱਗਦਾ ਵੀ ਕੁੜੀਆਂ ਵੀ ਖਾ ਪੀ ਰਹੀਆਂ ਨੇ। ਜਦੋਂ ਮੁੰਡੇ ਖਾ ਪੀ ਰਹੇ, ਕੁੜੀਆਂ ਕਿਉਂ ਨਾ ਖਾਣ ਪੀਣਗੀਆਂ? ਫਿਰ ਤੁਸੀਂ ਇਹ ਦੇਖੋ, ਇਹ ਜਿਹੜਾ ਸਾਡਾ ਸਮਾਜ ਹੈ, ਮੈਂ ਵਾਰੀ-ਵਾਰੀ ਫਿਰ ਇਹੀ ਦੁਹਰਾਉਣਾ, ਸਾਨੂੰ ਪਰਿਵਾਰ ਦੇ ਵਿੱਚੋਂ, ਪਰਿਵਾਰ ਤੋਂ ਇਹ ਇਹ ਇਹਦੇ ਖਿਲਾਫ ਮੁਹਿੰਮ ਸ਼ੁਰੂ ਕਰਨੀ ਪਏਗੀ। ਆਪਾਂ ਜਿਹੜਾ ਇਹ ਪ੍ਰੋਗਰਾਮ ਦੇਣਾ ਸ਼ੁਰੂ ਕੀਤਾ ਜਾਂ ਦੇ ਰਹੇ ਹਾਂ, ਉਹਦਾ ਮਕਸਦ ਵੀ ਇਹੀ ਹੈ ਜਗਦੀਸ਼ ਜੀ ਵੀ ਅਸੀਂ ਪਰਿਵਾਰ ਤੋਂ ਸ਼ੁਰੂ ਕਰੀਏ, ਫਿਰ ਮਹੱਲੇ 'ਚ ਜਾਈਏ, ਫਿਰ ਪਿੰਡ 'ਚ ਜਾਈਏ, ਫਿਰ ਸ਼ਹਿਰ 'ਚ ਜਾਈਏ। ਹੁਣ ਕੀ ਹੈ, ਹੁਣ ਸਾਰੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਵੀ ਆਹ ਫਲਾਣਾ ਫਲਾਣਾ ਘਰ ਇਹ ਧੰਦਾ ਕਰਦਾ ਨਸ਼ੇ ਦਾ, ਇਹ ਵੇਚਦਾ। ਅਸੀਂ ਕੀ ਕਰਦੇ ਹਾਂ? ਅਸੀਂ ਆਪਦਾ ਬਚਾਅ ਕਰਦੇ ਹਾਂ। ਅਸੀਂ ਕਹਿੰਦੇ ਵੀ ਅਸੀਂ ਇਸ ਨਾਲ ਕਿਉਂ ਦੁਸ਼ਮਣੀ ਲੈਣੀ ਹੈ, ਅਸੀਂ ਚੁੱਪ ਕਰਕੇ ਆਪਦੇ ਘਰਾਂ 'ਚ ਬਹਿ ਜਾਂਦੇ ਹਾਂ, ਉਹਦੇ ਕੋਲ ਦੀ ਮੂਹਰ ਦੀ ਲੰਘ ਜਾਂਦੇ ਹਾਂ। ਜੇ ਅਗਲਾ ਸਤਿ ਸ਼੍ਰੀ ਅਕਾਲ ਬੁਲਾਉਂਦਾ, ਅਸੀਂ ਸਤਿ ਸ਼੍ਰੀ ਅਕਾਲ ਬੁਲਾ ਕੇ ਅਸੀਂ ਖੁਸ਼ ਹੋ ਜਾਂਦੇ ਹਾਂ ਵੀ ਅਸੀਂ ਕੀ ਲੈਣਾ, ਸਾਡਾ ਬੱਚਾ ਨਹੀਂ ਨਸ਼ਾ ਕਰਦਾ, ਲੋਕ ਕਰਦੇ ਉਹ ਨਾ ਕਰਨ। ਮੈਂ ਇਹ ਦੇਖਿਆ ਨਸ਼ਾ ਜਿਹੜਾ ਵੇਚਦੇ ਆ ਉਹਨਾਂ ਦੇ ਘਰਾਂ ਦੇ ਅੱਗੇ ਸਵੇਰੇ ਸਵੇਰੇ ਮੈਂ ਲਾਈਨ ਲੱਗੀ ਦੇਖੀ ਆ ਜਗਦੀਸ਼ ਜੀ, ਕਿਉਂਕਿ ਉਹ ਉਹ ਹੁਣ ਤੁਹਾਨੂੰ ਮੈਂ ਦੱਸਦਾ ਵੀ ਉਹ ਇੱਕ ਸਮਗਲਰ ਸੀਗੇ, ਉਹ ਸਾਡੀ ਨਾ ਅਖਬਾਰ ਦੇ ਵਿੱਚ ਆਉਂਦੇ ਹੁੰਦੇ ਸੀਗੇ।
ਜੀ।
ਅਖਬਾਰ ਦੇ ਵਿੱਚ ਆਉਣਾ, ਉਹਨਾਂ ਨੇ ਕਦੇ ਕਦੇ ਕਹਿ ਦੇਣਾ ਵੀ ਆਇਓ ਜੀ, ਸਾਡੇ ਐਡੀਟਰ ਨਾਲ ਉਹਨਾਂ ਦੀ ਸਾਂਝ ਸੀ ਵੀ ਆਇਓ ਸਾਡੇ ਪਿੰਡ ਆਇਓ। ਅਸੀਂ ਕਦੇ ਕਦੇ ਉਹਨਾਂ ਦੇ ਪਿੰਡ ਚਲ ਜਾਂਦੇ ਸੀਗੇ ਤੇ ਰਾਤ ਰਹਿਣੀ, ਜਦੋਂ ਸਵੇਰੇ ਉੱਠਣਾ ਨਾ ਤਾਂ ਉਹਨਾਂ ਦੇ ਘਰ ਦੇ ਬਾਹਰ ਮੈਂ ਲਾਈਨ ਲੱਗੀ ਦੇਖਣੀ ਤੇ ਮੈਂ ਉਹਨੂੰ ਕਹਿਣਾ, ਹੈਗੇ ਉਹ ਜਥੇਦਾਰ ਸੀ, ਕਿਰਪਾਨ ਉਹਨਾਂ ਦੇ ਪਾਈ ਹੁੰਦੀ ਸੀਗੀ। ਮੈਂ ਜਥੇਦਾਰ ਸਾਹਿਬ ਆਹ ਕੀ ਗੱਲ ਕੀ ਹੈ? ਉਹ ਕਹਿੰਦੇ ਕੋਈ ਨਹੀਂ, ਇਹ ਇਹਨਾਂ ਦੀ ਰਾਤ ਨੂੰ ਤੋੜ ਲੱਗੀ ਹੁੰਦੀ ਹੈ, ਸਵੇਰੇ ਆ ਜਾਂਦੇ ਆ ਭਾਈ, ਕੀ ਕਰੀਏ ਇਹਨਾਂ ਨੂੰ ਮਾੜੀ ਮਾੜੀ ਦੇਣੀ ਹੁੰਦੀ ਹੈ। ਤੁਸੀਂ ਇਹ ਦੇਖੋ, ਹੈਰਾਨੀ ਦੀ ਗੱਲ ਹੈ ਵੀ ਸਾਰਾ ਪਿੰਡ ਦੇਖ ਰਿਹਾ ਵੀ ਆਹ ਸੱਜਣ ਇਹ ਇੱਥੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਹੈ, ਕੋਈ ਉਹਨਾਂ ਦੀ ਸ਼ਿਕਾਇਤ ਨਹੀਂ ਕਰਦਾ। ਫਿਰ ਪੁਲਿਸ ਨੂੰ ਪਤਾ ਹੁੰਦਾ। ਮੈਂ ਇੱਕ ਤੁਹਾਨੂੰ ਇਹ ਵੀ ਦਾਅਵੇ ਨਾਲ ਗੱਲ ਕਰਦਾ ਵੀ ਜਿਹੜੀ ਥਾਣੇ ਦੀ ਪੁਲਿਸ ਹੁੰਦੀ ਹੈ, ਉਹਨੂੰ ਆਪਦੇ ਥਾਣੇ ਦੇ ਪਿੰਡਾਂ ਦੇ ਹਰ ਇੱਕ ਬੁਰੇ ਭਲੇ ਚੰਗੇ ਆਦਮੀਆਂ ਦਾ ਪਤਾ ਹੁੰਦਾ, ਉਹ ਉਹਨਾਂ ਲੋਕਾਂ ਨਾਲ ਰੋਜ਼ ਵਿਚਰਦੇ ਹੈ।
ਬਿਲਕੁਲ
ਜਿਸ ਤਰ੍ਹਾਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ, ਪੰਜਾਬ ਪੁਲਿਸ ਨੇ, ਗੌਰਵ ਯਾਦਵ ਜੀ ਨੇ ਪੂਰੇ ਹੀ ਦਲੇਰੀ ਨਾਲ ਇਹ ਫੈਸਲਾ ਚੱਕਣ ਦਾ ਮਨ ਬਣਾਇਆ, ਹੁਣ ਲੱਗਦਾ ਹੈ ਵੀ ਕੋਈ ਪੰਜਾਬ ਦੇ ਵਿੱਚ ਸੁਧਾਰ ਹੋਊਗਾ। ਪਰ ਉਹ ਤੁਹਾਨੂੰ ਹੁੰਦਾ ਵੀ ਦਿਖਦਾ ਵੀ ਹੁਣ ਆਪਾਂ ਦੱਸ ਕੇ ਹਟੇ ਆ ਵੀ ਇੰਨੇ ਇੰਨਾ ਤਾਂ ਇਹ ਮਸਲਾ ਇੰਨਾ ਆਹ ਜਿਹੜੀ ਹੈ ਕੋਕੀਨ ਹੈ, ਫੀਮ ਹੈ, ਫੜੀ ਗਈ ਹੈ।
ਜੀ
ਪਰ ਜਿਹੜਾ ਨਸ਼ਾ ਸਿੰਥੈਟਿਕ ਨਸ਼ਾ, ਜਿਹੜਾ ਕਿ ਮੈਂ ਹੁਣ ਉਹ ਜੇ ਮੈਂ ਕਹੂੰਗਾ ਤਾਂ ਉਹ ਗਲਤ ਵੀ ਹੋ ਸਕਦਾ, ਪਰ ਉਹ ਪੁਲਿਸ ਨੇ ਬਣਾਇਆ। ਮੈਂ ਉਦੋਂ ਜਲੰਧਰ ਹੁੰਦਾ ਸੀਗਾ, ਮੈਂ ਦੇਖਿਆ ਗੋਲੀਆਂ ਪੀ ਪੀ ਕੇ ਨਸ਼ੇ ਵਾਲੀਆਂ, ਚਿੱਟਾ ਪਾਊਡਰ ਕਹਿੰਦੇ ਹੁੰਦੇ ਸੀਗੇ। ਇੱਕ ਐਸਐਚਓ ਨੇ ਉੱਥੇ ਚਿੱਟਾ ਪਾਊਡਰ ਹੀ ਪਾਉਣਾ ਸ਼ੁਰੂ ਕਰਤਾ ਮੁੰਡਿਆਂ ਤੇ। ਉੱਥੇ ਨਾ ਜ਼ਿਆਦੇ ਜਗਦੀਸ਼ ਜੀ ਜਲੰਧਰ 'ਚ ਆਹ ਸਨੈਚਿੰਗ ਬਹੁਤ ਹੁੰਦੀ ਹੁੰਦੀ ਸੀਗੀ ਵੀ ਘਰ ਬੁੜੀਆਂ ਜਾ ਰਹੀਆਂ ਨੇ, ਕੋਈ ਵਾਲੀਆਂ ਲੈ ਕੇ ਖੋਹ ਗਿਆ, ਕੋਈ ਪਰਸ ਖੋਹ ਕੇ ਲੈ ਗਿਆ।
ਜੀ
ਉਹਨਾਂ ਨੇ ਕੀ ਕਰਨਾ ਵੀ ਉਹਦੇ 'ਚ ਜ਼ਮਾਨਤ ਛੇਤੀ ਹੋ ਜਾਂਦੀ ਸੀ। ਉਹਨਾਂ ਨੇ ਕੀ ਰਾਹ ਬਣਾਇਆ ਵੀ ਉਹਨਾਂ ਨੇ ਚਿੱਟਾ ਪਾਊਡਰ ਪਾਉਣਾ ਸ਼ੁਰੂ ਕਰਤਾ ਉਹਨਾਂ ਤੇ, ਬੱਚਿਆਂ ਦੇ, ਜਿਹੜੇ ਉਹ ਲੁੱਟ ਖੋਹ ਕਰਦੇ ਸੀਗੇ ਇਦਾਂ ਦੀ।
ਜੀ
ਪਰ ਤੁਸੀਂ ਉਹ ਦੇਖੋ, ਉਸ ਤੋਂ ਬਾਅਦ ਮੈਂ ਦੇਖਿਆ ਵੀ ਉਹ ਸਾਰੇ ਪੰਜਾਬ 'ਚ ਹੀ ਪ੍ਰਚਲਿਤ ਹੋ ਗਿਆ।
ਉਹ ਹੁਣ ਤੁਸੀਂ ਉਹ ਉਹ ਹੁਣ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਨੇ ਉਹ ਜਾਂ ਨਸ਼ੇ ਵਾਲੇ ਟੀਕੇ ਨੇ, ਉਹ ਬਣਾਏ ਤਾਂ ਜਾਂਦੇ ਆ ਬਿਮਾਰ ਵਿਅਕਤੀਆਂ ਲਈ, ਵੀ ਜਦੋਂ ਜਦੋਂ ਕੋਈ ਚੀਜ਼ ਸੁੰਨ ਕਰਨੀ ਹੈ ਜਾਂ ਕੋਈ ਜਿਹਨੂੰ ਜ਼ਿਆਦਾ ਦਰਦ ਹੋ ਰਿਹਾ ਹੈ, ਉਹਦੇ 'ਚ ਉਹ ਗੋਲੀਆਂ ਦੀ, ਟੀਕਿਆਂ ਦੀ ਲੋੜ ਪੈਂਦੀ ਹੈ।
ਬਿਲਕੁਲ
ਪਰ ਜਿਹੜੇ ਨਸ਼ਾ ਕਰਨ ਵਾਲੇ ਲੋਕ ਹੈ, ਉਹਨਾਂ ਨੇ ਸਸਤਾ ਕਰਨ ਦੀ ਥਾਂ ਤੇ ਵਿੱਚ ਕੁਝ ਕੈਮਿਸਟ ਵੀ ਰਲ ਗਏ ਇਹਨਾਂ ਗੱਲਾਂ ਨਾਲ, ਕਿਉਂਕਿ ਹੁਣ ਤੁਸੀਂ ਦੇਖੋ ਪੁਲਿਸ ਛਾਪੇ ਮਾਰ ਰਹੀ ਹੈ, ਕਈ ਕੈਮਿਸਟਾਂ ਦੀਆਂ ਦੁਕਾਨਾਂ ਸੀਜ਼ ਹੋਈਆਂ ਨੇ।
ਜੀ
ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਹਾਂ ਇਹ ਔਰਤਾਂ ਵੀ ਹੁਣ ਇਹਦੇ 'ਚ ਸ਼ਾਮਲ ਹੋ ਗਈਆਂ, ਵਪਾਰ ਵੀ ਕਰਨ ਲੱਗ ਗਈਆਂ ਤੇ ਇਹ ਖਾਣ ਪੀਣ ਵੀ ਲੱਗ ਗਈਆਂ। ਹਾਲੇ ਮੈਂ ਅੱਜ ਹੀ ਖਬਰ ਪੜ੍ਹ ਰਿਹਾ ਜਗਦੀਸ਼ ਜੀ, ਕੱਲ੍ਹ ਫਿਲੌਰ ਦੀ ਪੁਲਿਸ ਨੇ ਇੱਕ ਭੈਣ ਭਰਾ ਫੜੇ ਆ, ਚਾਚੇ ਤਾਏ ਦੇ, ਅਖੇ ਉਹ ਪਤਾ ਨਹੀਂ ਭੂਆ ਚਾਚੇ ਮਾਮੇ ਦੇ ਪੁੱਤ ਹੈ, ਭੈਣ ਭਰਾ ਫਿਲੌਰ ਪੁਲਿਸ ਨੇ ਫੜੇ ਆ ਵੀ ਉਹ ਆਪ ਵੀ ਖਾਂਦੇ ਪੀਂਦੇ ਆ ਤੇ ਨਾਲ ਇਹਦਾ ਕਾਰੋਬਾਰ ਉਹਨਾਂ ਨੇ ਸ਼ੁਰੂ ਕਰ ਲਿਆ, ਕਿਉਂਕਿ ਵੀ ਆਪ ਦਾ ਮਹਿੰਗਾ ਨਸ਼ਾ ਹੈ ਇਹ।
ਜੀ
ਉਹ ਉਹਨਾਂ ਦੇ ਕੋਲੋਂ ਵੀ ਕੋਈ ਕੋਕੀਨ ਕੇ ਹੀਰੋਇਨ ਕੀ ਬਰਾਮਦ ਕੀਤੀ ਹੈ, ਕਿੰਨੇ ਗ੍ਰਾਮ ਉਹਨਾਂ ਨੇ।
ਜੀ
ਐਦਾਂ ਦੇ ਬਹੁਤ ਸਾਰੇ ਲੋਕ ਨੇ। ਇੱਕ ਆਪਾਂ ਪਿੱਛੇ ਵੀ ਦੇਖਿਆ ਸੀਗਾ, ਉਹ ਫਰੀਦਕੋਟ ਦੀ ਐਸਐਸਪੀ ਸੀ, ਉਹ ਇੱਕ ਔਰਤ ਦੇ ਘਰ ਜਾਂਦੀ ਹੈ, ਇੱਕ ਐਸਐਚਓ ਦੇਖੀ ਸੀ, ਉਹ ਇੱਕ ਔਰਤ ਨੂੰ ਫੜ ਕੇ ਲਿਆਉਂਦੀ ਹੈ। ਇਦਾਂ ਦੇ ਬੜੇ ਘਰਾਣੇ ਨੇ ਜਿਨ੍ਹਾਂ ਨੇ ਕਿ ਔਰਤਾਂ ਨੂੰ ਅੱਗੇ ਕਰਕੇ ਨਸ਼ਿਆਂ ਦੇ ਵਿੱਚ ਇਹ ਵੇਚਣ ਦੇ ਵਿੱਚ ਲਾਇਆ ਹੋਇਆ।
ਜੀ
ਕਈਆਂ ਦੇ ਘਰ ਵਾਲੇ ਅੰਦਰ ਗਏ ਆ, ਉਹ ਪਿੱਛੋਂ ਕਰਨ ਲੱਗ ਜਾਂਦੀਆਂ ਨੇ ਔਰਤਾਂ, ਕਿਉਂਕਿ ਪੁਲਿਸ ਉਹਨਾਂ ਨੂੰ ਤੰਗ ਕਰਦੀ ਹੈ, ਫਿਰ ਉਹ ਇਹ ਕੰਮ ਫੜ ਲੈਂਦੇ ਆ। ਪਰ ਜੇਕਰ ਪੁਲਿਸ, ਪੰਜਾਬ ਪੁਲਿਸ ਜਿਹਨੂੰ ਨੂੰ ਆਪਾਂ ਕਹਿੰਦੇ ਆ, ਜਿਨ੍ਹਾਂ ਨੇ ਜਿਨ੍ਹਾਂ ਦੀ ਦਲੇਰੀ, ਜਿਨ੍ਹਾਂ ਦੇ ਅੱਤਵਾਦ ਖਤਮ ਕੀਤਾ, ਜੇਕਰ ਉਹ ਉਸੇ ਭਾਵਨਾ ਨਾਲ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਤਾਂ ਕੋਈ ਵੀ ਇਹ ਵੱਡੀ ਗੱਲ ਨਹੀਂ, ਇਹ ਇਹ ਕੁਛ ਮਹੀਨਿਆਂ ਵਿੱਚ ਹੀ ਇਹ ਤੇ ਕਾਬੂ ਪਾਇਆ ਜਾ ਸਕਦਾ। ਜਗਦੀਸ਼ ਜੀ,
ਜੀ ਸਰ, ਨਸ਼ਿਆਂ ਨਾਲ, ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਜੁੜੇ ਹੋਏ ਤਮਾਮ ਮੁੱਦਿਆਂ ਦੇ ਉੱਤੇ ਤੁਸੀਂ ਆਪਣਾ ਦ੍ਰਿਸ਼ਟੀਕੋਣ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।